ਉੱਥੇ ਬੰਦ ਪਹਿਲੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਹੋਏ ਆ ਵੂਈ ਪੁਈ ਬਾਈ ਗੁਰਵੇਲ ਕੋਲੇ, ਤੇ ਬਾਕੀ ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆਂ। ਆ ਜਾਓ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ।
ਹੋਰ ਮਹਿੰਦਰ ਵੀਰ, ਸਤਿ ਸ਼੍ਰੀ ਅਕਾਲ ਮਹਿੰਦਰ ਵੀਰ, ਕਿੱਦਾਂ, ਠੀਕ ਠਾਕ?
ਹਾਂ ਵਧੀਆ, ਤੁਸੀਂ ਦੱਸੋ ਠੀਕ ਹੋ?
ਬਹੁਤ ਵਧੀਆ, ਕਿਰਪਾ ਪਾਤਸ਼ਾਹ ਦੀ।
ਹੋਰ ਕਿਵੇਂ ਕੰਮ ਕੁੰਮ?
ਵਧੀਆ, ਕਿਰਪਾ ਮਹਾਰਾਜ ਦੀ, ਬਹੁਤ ਸੋਹਣਾ ਚੱਲੀ ਜਾਂਦਾ ਵੀਰ।
ਚਲੋ ਕਿਰਪਾ ਹੀ ਚਾਹੀਦੀ ਆ।
ਹਾਂ,
ਹੋਰ ਮਿਲ ਗਿਆ ਹੀ ਮਾਲ ਉਦਣ?
ਵੇਖ ਗਿਆ ਸੰਦੀਪ ਵੀਰ ਜੀ, ਤੁਹਾਨੂੰ ਪਤਾ ਵੀ ਮਾਲ ਤੇ ਝੋਟੀਆਂ ਬਹੁਤ ਸਿਰੇ ਦੀਆਂ ਸੀ।
ਬਟ ਨਹੀਂ ਵਾਕਿਆ ਮਾਲ ਤੋਂ ਹੀ ਲਿਆਉਂਦੇ ਘੱਟ ਤੇ ਪਰ ਕਰਾਉਂਦੇ ਸਿਰਾ ਹੀ ਆ।
ਹਾਂ, ਮੈਂ ਨਾ ਵੀਰ ਲਿਆਉਣਾ ਉਹਨਾਂ ਕਿਹਾ ਵੀ ਜਿਹੜੀਆਂ ਨਾ ਕੋਈ ਭੈਣ ਭਰਾ ਕੇ ਉਹਦਾ ਦਿਲ ਖੁਸ਼ ਹੋਵੇ, ਮੁੜੇ ਨਾ, ਆਖੇ ਨਾ ਵੀ ਕਿਹਾ ਕੁਛ ਤੇ ਨਿਕਲਿਆ ਕੁਛ।
ਹਾਂ ਨਹੀਂ, ਉਹ ਝੋਟੀ ਉਦਣ ਵੱਡੀ ਝੋਟੀ ਕਿੱਥੇ ਕਿੱਥੇ ਗਈ?
ਮੈਂ ਨਾ ਵੀਰ ਜੀ ਉਹਦੇ ਸਿਰੇ ਦੀ ਕੱਟੀ, ਉਹ ਵੀਰ ਵੇਚਣ ਵਾਲੇ ਲੈ ਕੇ ਗਏ, ਵੇਚਣ ਵਾਲੇ ਲੈ ਗਏ।
ਅੱਛਾ ਵੇਚਣਾ ਲੈ ਗਏ। ਨਹੀਂ ਬਹੁਤ ਸੋਹਣੀ।
ਹੁਣ ਪਤਾ ਨਹੀਂ ਉਹਨਾਂ ਵਿਸਾਖੀ ਵਸੂਖੀ ਪਾਉਣੀ ਸ਼ਾਇਦ।
ਹਾਂ ਨਹੀਂ ਚੰਗੀ ਬਹੁਤ ਸੀਗੀ ਨਾ।
ਬਹੁਤ ਚੰਗੀ ਝੋਟੀ। ਹਾਂ,
ਤੇ ਇਹ ਬਈ
ਇਹ ਵੀ ਮਿੰਦੇ ਵੀਰ ਪਹਿਲਣ ਕੱਟੀ ਆ, ਪਹਿਲਣ ਕੱਟੀ ਆ।
ਇਹ ਪਹਿਲਣ ਆ।
ਤੇ ਆਹ ਪੁੱਤ ਬੱਚਾ ਠਾ ਅਜੇ ਠਾ ਇਹਨੂੰ।
ਆਹ ਬੱਚਾ ਆ ਗਿਆ, ਕੱਟਾ ਕੱਟੀ
ਕੱਟਾ ਜੇ, ਨਾੜੂ ਦੇ ਬੱਚਾ ਜੇ, ਚੌਥੇ ਦਿਨ ਦੀ ਸੂਈ ਵੀਰੇ।
ਨਾੜੂ ਦੇ ਬੱਚਾ। ਹਾਂਜੀ ਹਾਂਜੀ।
ਤੇ ਬੋਲੇ ਜੋ ਖਾਲੀ ਆਪਾਂ ਕਰਤੀ ਐ, ਬੋਲੇ ਜੋ ਖਾਲੀ ਕਰੇ।
ਅੱਛਾ ਬੋਲੇ ਖਾਲੀ ਕਰਤੀ ਆ।
ਦੁੱਧ ਝੋਟੀ ਕੋਲ ਹੋਊਗਾ ਵੀ ਜੀ 11 ਕਿਲੋ। ਤੇ ਨਸਲ ਮੈਂ ਨਾ ਵੀ ਜੀ ਦੁੱਧ ਕੱਢ ਦੂ ਝੋਟੀ 15, 14 15 ਕਿਲੋ ਪੱਕਾ ਕੱਢੂਗੀ, ਕੱਢੂਗੀ, ਨਾਲ ਹੀ ਗੱਲ ਹੀ ਨਹੀਂ।
ਨਸਲ ਦੀ ਪੂਰੀ ਨਸਲ ਆ। ਠੀਕ ਹੈ ਠੀਕ ਹੈ ਜੀ।
ਤੇ ਠੰਡੀ ਸੀ ਲੈਣੀ ਵੀ ਗਾਂਹ ਹੀ ਗੱਲਾਂ।
ਉਧਰੋਂ ਹੀ ਆਇਆ ਮਾਲ ਇੱਕ ਹੀ ਸਾਰਾ।
ਉਧਰੋਂ ਉਧਰੋਂ ਇਧਰੋਂ ਵੀ ਜੀ ਲੈਂਦੇ ਨਹੀਂ ਆਪਾਂ ਵੀ।
ਠੀਕ ਹੈ, ਖੋਲੋ ਫਿਰ ਤੋਰੋ ਵੀਰੇ।
ਅਜੇ ਵੀ ਜੀ ਬੱਚੀ ਆ,
ਹਾਂਜੀ ਕੋਈ ਨਹੀਂ ਦਿਖਾ ਦਿੰਦੇ।
ਆਵੇ ਬੱਚਾ ਆਵੇ ਖਲੋ ਜਾ। ਅਜੇ ਮਿੰਦੇ ਵੀਰ ਇੱਧਰ ਵੇ, ਠੰਡੀ ਵੇਖ ਇੱਧਰ, ਅਜੇ ਚੌਕ ਦੇ ਦੰਦ ਚੁੱਕਣ ਡਈ ਆ।
ਲੈ ਹੂੰ ਠੀਕ ਹੈ।
ਤੇ ਠੰਡੀ ਨਹੀਂ ਵੀ ਜੋ ਮਰਜ਼ੀ ਦੇਈ ਜੋ ਫੜ ਕੇ ਮੂੰਹ 'ਚ, ਗੱਲ ਹੀ ਕੋਈ ਨਹੀਂ, ਏਡੀ ਠੰਡੀ ਆ।
ਤੋਰੋ ਫਿਰ ਲੰਮੀ ਮਾੜੀ ਬਈ।
ਫੜ ਪੁੱਤ ਤੋਰ ਇਹਨੂੰ।
ਆਹ ਵੇਖ ਲੋ ਜੀ, ਚੌਗੀ ਆ ਜੇ ਤੇ ਮਗਰ ਆ ਕੱਟਾ ਇਹਦੇ।
ਚੌਕ ਦੇ ਦੰਦ ਚੁੱਕਣ ਡਈ ਆ, ਚੌਗੀ ਹੋਈ ਨਹੀਂ ਆ।
ਆਹ ਵੇਖੋ ਜੱਤ ਵਾਲੀ ਝੋਟੀ ਆ ਪਿਓਰ ਹੈ ਨਾ ਬਈ।
ਬਹੁਤ ਟੌਪ ਦੀ ਵੀਰ ਝੋਟੀ, ਚਵਾਈ ਵੀ ਇਹੋ ਜਿਹੀ ਲੱਗੀ ਆ ਨਾ, ਮਣਕੀ ਅੱਖ ਵੀ ਜੀ ਨੀਲੀ ਆ, ਇਹ ਪਾਕਿਸਤਾਨੀ ਨੀਲੀ ਆ ਇਹ।
ਐ ਮਣਕੀ ਅੱਖ ਆ ਨਾ ਬਈ, ਮੋਹਰਾ ਦੀ ਆ ਮਣਕੀ ਅੱਖ। ਹਾਂ ਇਹ ਆ ਪਾਕਿਸਤਾਨੀ ਨੀਲੀ, ਸਹੀ ਗੱਲ ਆ। ਉਹ
ਬਾਕੀ ਚਵਾਈ ਵੀਰ ਬਹੁਤ ਜ਼ਿਆਦਾ ਚੰਗੀ ਕੱਟੀ ਦੀ, ਜਿੰਨੀ ਸਿਫਤ ਕਰ ਲਈ ਓਨੀ ਥੋੜੀ ਆ।
ਪੋਲੀ ਪੂਰੀ ਬਈ ਚਵਾਈ ਚੁਈ ਚ।
ਮੈਂ ਨਾ ਵੀ ਜੀ ਬੱਚਾ ਚੋਲੇ, ਕੋਈ ਭੈਣ ਚੋਲੇ, ਜਿਹੜਾ ਮਰਜ਼ੀ ਚੋਲੇ, ਵੀ ਜਿਹੜਾ ਥੱਲੇ ਬਹਿ ਕੇ ਉਹਨੂੰ ਖੁਸ਼ੀ ਹੋਊ ਚੋਗੇ, ਅੱਕਦਾ ਨਹੀਂ।
ਹਾਂਜੀ
ਖੁਸ਼ੀ ਹੋਊ ਚੋਗੇ, ਅੱਕਦਾ ਨਹੀਂਗਾ।
ਅੱਛਾ
ਵੀ ਇਹ ਚੋਕੇ ਆਖੂਗਾ ਵੀ ਇੱਕ ਰੂੜ ਆਇਆ।
ਨਹੀਂ ਨਹੀਂ ਠੀਕ ਆ ਠੀਕ ਆ, ਦੱਸੀ ਜਾਂਦੀ ਬਈ।
ਬਹੁਤ ਪੋਲੀ, ਬਹੁਤ ਜ਼ਿਆਦੀ।
ਤੇ ਕਰੀਏ ਮੁੱਲ ਬਾਈ ਫਿਰ?
ਬਾਕੀ ਮੁੱਲ ਵੀ ਜੀ ਇਹੋ ਜਿਹੀ ਝੋਟੀ ਦਾ ਤੇ ਜਿਸ ਹਿਸਾਬ ਨਾਲ ਗਾੜੀ ਸਮਾਂ ਆਉਣ ਡਿਆ ਨਾ, ਮੇਲਾ ਚੱਲਣ ਡਿਆ, ਇਹਦਾ ਵਿਸਾਖੀ ਆਉਣ ਵਾਲੀ ਆ, ਇਹਦੇ ਝੋਟੀਆਂ 2.5-2.5 ਲੱਖ ਦੀ ਵੀ ਨਹੀਂ ਲੱਭਣੀ।
ਹਾਂਜੀ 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 ਹਾਂਜੀ। ਤੇ ਆਪ
ਸਿਰਫ ਵੀਰ ਦੇਣੀ ਹੈ 1.40 ਦੀ ਝੋਟੀ, 40,000 ਦੀ ਸਿਰਫ।
1 ਲੱਖ ਤੇ ਹੋਰੂ ਮਾਨਤਾਨ।
ਮਾਨ ਤਾਨ ਚਲੋ ਕਰ ਦਾਂਗੇ ਭੈਣ ਭਰਾ ਇਹਦਾ, ਚਲੋ ਉਹਦੇ ਕਰ ਦਈਦਾ, ਏਡੀ ਕੋਈ ਗੱਲ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ।
ਪਰ ਵੀਰ ਜੀ ਵੇਖੋ ਝੋਟੀ ਦਾ ਜੋ ਮੁੱਲ ਕੀਤਾ ਆਪਾਂ, ਕੁਛ ਵੀ ਨਹੀਂ ਇਹਦੇ ਲਈ।
ਨਹੀਂ ਨਹੀਂ ਠੀਕ ਹੈ ਠੀਕ ਹੈ।
ਜਿੰਨੇ ਪਾਲੀ ਉਹਨੇ ਕਿੰਨੀ ਸੇਵਾ ਕੀਤੀ ਹੋਵੇ ਤੇ ਕਿੰਨੇ ਪੈਸੇ ਲਾਏ ਹੋਣਗੇ।
ਹਾਂਜੀ ਹਾਂਜੀ। ਖੋਲੋ ਬਈ ਤੋਰੋ ਇੱਕ ਵਾਰੀ ਮਾੜੀ ਤੋਰ ਬਈ ਫੇਰ ਤੋਰ।
ਕੱਢ ਪੁੱਤ ਇਹਨੂੰ। ਹਜੇ ਚੌਗੀ ਵੀਰ ਹੋਣ ਡਈ ਤੇ ਪਹਿਲਣ ਕੱਟੀ ਹਜੇ, ਤੇ ਪਹਿਲਣ ਕੋਈ ਵੀਰ ਇਹਨੇ 15 ਕਿਲੋ ਦੁੱਧ ਤੇ ਝੋਟੀ ਜਾਊਗੀ, ਨਾ ਜਾਵੇ ਫੇਰ ਵੀ ਆਪਾਂ ਬੈਠੇ ਆ।
ਠੀਕ ਹੈ ਠੀਕ ਹੈ।
ਪਤਾ ਵੀ ਝੋਟੀ ਦੁੱਧ ਕੱਢ ਦੇਣਾ, ਇੰਨੀ ਸਿਫਤ ਉਹਦੀ ਕੀਤੀ ਨਹੀਂ ਜਿਹਨੇ ਕੱਢ ਦੇਣਾ।
ਆਹ ਵੇਖ ਲਓ ਫੇਰ ਦੁਬਾਰਾ ਕਰ ਲਓ ਥਣ ਕੁਆਲਿਟੀ ਚੈੱਕ। ਲੈ
ਐ ਬੰਨੇ ਵੀਰ ਗਾੜੀਆਂ ਬਹਾਨਾ ਓਨਾ ਹੀ ਲੇਵਾ ਗਾੜੀ ਇਹਦਾ।
ਉਨੇ ਹੀ ਅੱਗੇ ਆ ਤੇ ਉਨੇ ਹੀ ਪਿੱਛੇ ਆ।
ਹਾਂ, ਇਹਨੂੰ ਘੁਮਾ ਪੁੱਤ।
ਲਓ ਜੀ, ਵੇਖੋ, ਉਨਾ ਹੀ ਅੱਗੇ ਉਨਾ ਹੀ ਪਿੱਛੇ ਆ।
ਵੇ ਹੁਣ ਮਹਿੰਦੇ ਵੀਰ ਗਾੜੀਆਂ ਲੇਵਾ ਵੇਖਦਾ।
ਲੈ ਚਲੋ ਵੀਰੇ, ਲੈ ਚੱਲੋ।
ਪੰਡਾ ਹੀ ਪਾਈ ਫਿਰਦੀ ਕਰਮਾਂ ਵਾਲੀ ਨੇ, ਮਹਾਰਾਜ ਨੇ ਬਹੁਤ ਭਾਗ ਲਾਏ ਇਹਨੂੰ।
ਨਹੀਂ ਠੀਕ ਆ, ਪੰਡਾ ਹੀ ਪਾਈ ਫਿਰਦੀ, ਸਹੀ ਗੱਲ ਆ।
ਤਾਂ ਉਹ ਮੈਟ ਤੇ ਚੜ ਗਈ।
ਚੱਲ ਚੱਲ ਚੱਲ, ਲੈ ਚੱਲ, ਲੈ ਚੱਲ, ਲੈ ਚੱਲ, ਲੈ ਚੱਲ, ਲੈ ਚੱਲ।
ਅਜੇ ਚੌਥਾ ਦਿਨ ਵੀਰ ਸੂਈ ਨੂੰ, ਬੋਲੇ ਜੋ ਸਾਫ ਜਿਹਾ ਨੇ ਨਾ ਕੋਈ ਆਖੇ ਵੀਰ ਵੀ ਡੱਕੀ ਹੋਊ ਜਾਂ ਕਿੱਦਾਂ ਆ।
ਹਾਂਜੀ ਹਾਂਜੀ, ਲੈ ਚੱਲ, ਲੈ ਲੈ ਚੱਲ, ਲੈ ਚੱਲ।
ਚੱਲ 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 ਪੁੱਤ।
ਇੱਕ ਹੀ ਝੋਟੀ ਆ ਬਾਈ ਇਹਨਾਂ ਕੋਲ ਸੇਲ, ਤੇ ਉਹ ਵੀ ਸਿਰੇ ਦੀ ਆ।
ਝੋਟੀਆਂ ਵੀ ਜੀ ਆ ਵੀ ਆਈਆਂ, ਪਰ ਇਹ ਆ ਵੀ ਝੋਟੀਆਂ ਰਾਤ ਦੀਆਂ ਆਈਆਂ, ਬੂਰੀ ਵੀ ਆ, ਪਰੇ ਮੋਹਰਾ ਵੀ ਆ। ਪਰ ਗੱਲ ਇਹ ਆ ਵੀ ਅਜੇ ਆਪਾਂ ਨੂੰ ਪਤਾ ਨਹੀਂ ਦੁੱਧ ਕਿੰਨਾ ਪਾਵੇਂ, ਕਿਸੇ ਭੈਣ ਭਰਾ ਨੂੰ ਕਹਿ ਕੇ ਦੇ ਦਈਏ, ਮੁੜ ਕੇ ਉਹ ਗੱਲ ਨਹੀਂ ਬਣਦੀ।
ਹਾਂਜੀ ਹਾਂਜੀ,
ਇਹ ਪਾਵਾਂਗੇ ਦਿਹਾੜੀ ਖਲੋ ਕੇ ਸਾਂਭ ਕੇ ਪਾਵਾਂਗੇ।
ਨਹੀਂ ਠੀਕ ਆ, ਠੀਕ। ਹਾਂਜੀ ਹਾਂਜੀ, ਠੀਕ ਆ, ਠੀਕ ਠੀਕ ਹੈ ਜੀ।
ਇਹ ਵੀ ਉਧਰੋਂ ਝੋਟੀਆਂ ਰਾਤ ਦੀਆਂ ਆਈਆਂ।
ਤੇ ਬੋਲੋ ਐਡਰੈਸ ਬਾਈ।
ਵੀਰ ਜੀ ਪਿੰਡ ਵਈਂਪੂਈ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ।
ਹਾਂਜੀ
ਮੋਬਾਈਲ ਨੰਬਰ 9056650008, 905685008 ਵੀਰ ਜੀ।
ਹਾਂਜੀ, ਠੀਕ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।